ਹੜ੍ਹਾਂ ਦੇ ਪਾਣੀ 'ਚ ਘਿਰੇ ਲੋਕਾਂ ਦੀ ਜ਼ਿੰਦਗੀ, ਇਹ ਜ਼ਿੰਦਗੀ ਐਸੀ ਹੈ ਜਿਸ ਨੂੰ ਵੇਖਣਾ ਤੇ ਸੁਣਨਾ ਵੀ ਔਖਾ ਹੈ, ਪਰ ਧੰਨ ਦੇ ਇਹ ਲੋਕ ਜਿਹੜੇ ਇਸ ਵੇਲੇ ਇਹਨਾਂ ਹਾਲਾਤਾਂ ਨੂੰ ਹੰਢਾ ਰਹੇ ਨੇ। ਅਸੀਂ ਇਸ ਵੇਲੇ ਭਾਰਤ ਪਾਕਿਸਤਾਨ ਬਾਰਡਰ ਦੇ ਅਖੀਰਲੇ ਪਿੰਡ ਭਖੜਾ ਦੇ ਵਿੱਚ ਮੌਜੂਦ ਹਾਂ। Ferozepur ਜ਼ਿਲ੍ਹੇ ਦਾ ਪਿੰਡ ਹੈ ਤੇ ਸਾਰੇ ਪਾਸੇ ਇਸ ਦੇ ਪਾਣੀ ਹੈ। ਇੱਕ ਘਰ ਦੀ ਛੱਤ ਦੇ ਉੱਤੇ ਖੜੇ ਹਾਂ ਤਾਂ ਕਿ ਤੁਹਾਨੂੰ ਇਸ ਪਿੰਡ ਦੇ ਹਾਲਾਤ ਦਿਖਾ ਸਕੀਏ। ਮੇਰੇ ਪਿੱਛੇ ਪਹਿਲਾਂ ਤੁਹਾਨੂੰ ਲੈ ਚੱਲਦਾ। ਮੇਰੇ ਪਿੱਛੇ ਤੁਹਾਨੂੰ ਆ ਪਾਣੀ ਨਜ਼ਰ ਆਏਗਾ। ਪਿੰਡ ਦੇ ਬਿਲਕੁਲ ਨਾਲ ਇਹ ਪਾਣੀ ਟੱਚ ਕਰ ਚੁੱਕਿਆ। ਸਕੂਲ ਦੀ ਕੰਧ ਡਿੱਗ ਚੁੱਕੀ ਹੈ। ਕਈ ਘਰਾਂ ਦੇ ਕਮਰਿਆਂ ਨਾਲ ਪਾਣੀ ਖਹਿ ਰਿਹਾ। ਆਸ-ਪਾਸ ਖੇਤਾਂ 'ਚ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਇਹ ਤਸਵੀਰ ਹੈ। ਹੁਣ ਆਹ ਦੇਖੋ ਤੁਸੀਂ, ਆਹ ਖੇਤਾਂ ਦੇ ਵਿੱਚੋਂ ਪਾਣੀ ਇਦਾਂ ਵਗ ਰਿਹਾ ਜਿਵੇਂ ਤੁਹਾਨੂੰ ਲੱਗੇਗਾ ਕਿ ਇੱਥੇ ਦਰਿਆ ਚੱਲ ਰਿਹਾ। ਸਾਹਮਣੇ ਇੱਕ ਛੋਟਾ ਬੰਨ੍ਹ ਹੈ, ਇਹ ਟੁੱਟਿਆ ਹੋਇਆ, ਇੱਥੋਂ ਪਾਣੀ ਦੂਜੇ ਪਾਸੇ ਗਿਆ। ਔਰ ਹੁਣ ਤੁਸੀਂ ਸਾਹਮਣੇ ਦਰਖਤ ਦੇਖੋ, ਇੱਕ ਬੰਨ੍ਹ ਦਿਖ ਰਿਹਾ, ਰਜਿੰਦਰ ਦਿਖ ਰਿਹਾ ਤੁਹਾਨੂੰ ਸਾਹਮਣੇ ਉਹ ਬੰਨ੍ਹ ਦਰਖਤ ਨਜ਼ਰ ਆ ਰਿਹਾ। ਉਹ ਬੰਨ੍ਹ ਦੇ ਪਰਲੇ ਪਾਸੇ ਜਿਹੜਾ ਤੁਹਾਨੂੰ ਪਾਣੀ ਨਜ਼ਰ ਆ ਰਿਹਾ, ਉਹ ਪਾਕਿਸਤਾਨ ਵਾਲੇ ਪਾਸੇ ਗਿਆ ਪਾਣੀ। ਇਹ ਸਾਹਮਣੇ ਪਾਕਿਸਤਾਨ ਹੈ, ਕਿਉਂਕਿ ਪਿੱਛੇ ਸਾਹਮਣੇ ਉਹ ਪਾਕਿਸਤਾਨ, ਉਹ ਜਿਹੜੇ ਦਰਖਤ ਨੇ ਉਹ ਦਰਖਤਾਂ ਦੇ ਪਰਲੇ ਪਾਸੇ ਪਾਕਿਸਤਾਨ, ਔਰ ਉਹ ਸਾਹਮਣਾ ਪਾਣੀ ਜਿਹੜਾ ਉਹ ਇੱਥੇ ਪਿੱਛੇ ਇੱਕ ਬੰਨ੍ਹ ਟੁੱਟਿਆ ਔਰ ਉਸ ਤੋਂ ਬਾਅਦ ਇੱਧਰ ਪਾਣੀ ਥੋੜਾ ਘਟਿਆ ਔਰ ਉਹ ਬੰਨ੍ਹ ਟੁੱਟਣ ਦੇ ਨਾਲ ਪਾਣੀ ਪਾਕਿਸਤਾਨ ਵਾਲੇ ਪਾਸੇ ਗਿਆ। ਉਹ ਪਾਣੀ ਤੁਹਾਨੂੰ ਪਾਕਿਸਤਾਨ ਵਾਲੇ ਪਾਸੇ ਨਜ਼ਰ ਆ ਰਿਹਾ, ਕਿਉਂਕਿ ਪਾਣੀ ਦੇ ਲਈ ਨਾ ਕੋਈ ਹੱਦਾਂ ਨੇ, ਨਾ ਕੋਈ ਸਰਹੱਦਾਂ ਨੇ। ਇਹ ਇਧਰਲੇ ਪੰਜਾਬ 'ਚ ਵੀ ਤਬਾਹੀ ਮਚਾ ਰਿਹਾ ਤੇ ਉਧਰਲੇ ਪੰਜਾਬ 'ਚ ਵੀ ਤਬਾਹੀ ਮਚਾ ਰਿਹਾ। ਰਜਿੰਦਰ, ਵਾਪਸ ਪਿੰਡ ਵਾਲੇ ਪਾਸੇ ਆ ਜਾਓ। ਹੁਣ ਪਿੰਡ ਦੇ ਕੀ ਹਾਲਾਤ ਨੇ? ਆ ਇੱਧਰ ਤੁਸੀਂ ਦੇਖੋ ਪਸ਼ੂਆਂ ਦੇ ਹਾਲਾਤ। ਇੱਥੇ ਜਿਹੜਾ ਹੈਗਾ ਪਸ਼ੂਆਂ ਵਾਸਤੇ ਇਹਨਾਂ ਨੇ ਛੱਪਰ ਪਾਇਆ ਹੋਇਆ। ਥੋੜਾ ਜਿਹਾ ਪਾਣੀ ਹੁਣ ਘਟਿਆ ਤੇ ਪਸ਼ੂ ਇੱਥੇ ਸੌਖੇ ਬੈਠੇ ਨੇ, ਤੇ ਪਾਣੀ ਜੇ ਇੱਕ ਵਾਰੀ ਫਿਰ ਚੜ ਗਿਆ ਤੇ ਛੱਪਰ ਤੱਕ ਪਾਣੀ ਪਹੁੰਚ ਜਾਣਾ ਤੇ ਰਹਿਣਾ ਔਖਾ ਹੋ ਜਾਣਾ। ਲੋਕ ਘਰਾਂ ਦੇ ਵਿੱਚ ਉਸੇ ਤਰ੍ਹਾਂ ਬੱਚੇ ਫਿਰਦੇ ਨੇ, ਬੱਚੇ ਖੇਡ ਰਹੇ ਨੇ। ਆਹ ਛੋਟੀ ਜਿਹੀ ਗੁੜੀਆ ਘਰ ਦੇ ਅੰਦਰ ਖੇਡਦੀ ਫਿਰਦੀ ਆ, ਕਿਉਂਕਿ ਇਹਨਾਂ ਲੋਕਾਂ ਦੇ ਹਾਲਾਤ ਐਸੇ ਨੇ ਕਿ ਇਹ ਬਰਬਾਦੀ ਇਹਨਾਂ ਨੇ ਅਨੇਕਾਂ ਵਾਰ ਵੇਖੀ ਆ। ਘਰ ਦੇ ਵਿੱਚ ਆ ਕੁੜੀਆਂ ਫਿਰਦੀਆਂ ਨੇ, ਧੀਆਂ ਫਿਰਦੀਆਂ ਨੇ, ਬੱਚੇ ਫਿਰਦੇ ਨੇ ਔਰ ਸਾਹਮਣੇ ਉਹ ਗਲੀਆਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਇਹ ਲੋਕ ਇਸ ਮੁਸੀਬਤ ਨੂੰ ਇੰਨਾ ਕੁ ਹੰਢਾ ਚੁੱਕੇ ਨੇ। ਭਾਰਤ ਦਾ ਝੰਡਾ ਪਹਿਲਾਂ ਦੇਖੋ ਤੁਸੀਂ, ਸਾਹਮਣੇ ਛੱਤ ਤੇ ਭਾਰਤ ਦਾ ਝੰਡਾ ਲਾਇਆ। ਕਈ ਵਾਰ ਪੰਜਾਬ ਤੇ ਅਨੇਕਾਂ ਸਵਾਲ ਵੀ ਚੱਕੇ ਜਾਂਦੇ ਆ, ਪਰ ਦੇਖੋ ਆਮ ਪਿੰਡ ਦਾ, ਬਾਰਡਰ ਦਾ ਅਖੀਰਲਾ ਪਿੰਡ ਹੈ ਤੇ ਪਰ ਇਸ ਸਰਹੱਦੀ ਪਿੰਡ ਦੀ ਛੱਤ ਤੇ ਝੰਡਾ ਸ਼ਾਇਦ ਸ਼ਹਿਰਾਂ 'ਚ ਘੱਟ ਨਜ਼ਰ ਆ ਰਿਹਾ ਹੋਵੇ। ਤਾਂ ਇਹ ਇੱਥੋਂ ਦੇ ਲੋਕਾਂ ਦੀ ਜਿਹੜੀ ਹੈਗੀ ਆ ਭਾਵਨਾ ਵੀ ਦਿਖਾਉਂਦਾ। ਤਾਂ ਪਿੰਡ ਦੇ ਹਾਲਾਤ ਤੁਸੀਂ ਇਹ ਦੇਖੋ, ਆ ਜਿੰਨੇ ਵੀ ਇੱਧਰ ਘਰ ਨੇ, ਉਸ ਘਰ ਦੇ ਬਾਹਰ ਤੱਕਰ ਪਾਣੀ ਹੈ। ਰਜਿੰਦਰ, ਅੱਗੇ ਆ ਜਾਓ। ਇਸ ਘਰ ਦੇ ਬਾਹਰ ਤੱਕਰ ਪਾਣੀ ਹੈ, ਸਾਰੇ ਕੰਧਾਂ ਦੇ ਨਾਲ ਪਾਣੀ। ਤਾਂ ਇਹ ਕੋਈ ਪਤਾ ਨਹੀਂ ਕਿ ਹਾਲਾਤ ਆਉਣ ਵਾਲੇ ਕੀ ਬਣਨਗੇ, ਇਹਨਾਂ ਘਰਾਂ ਦਾ ਕੀ ਬਣੇਗਾ, ਇਹਨਾਂ ਲੋਕਾਂ ਦੇ ਆਉਣ ਵਾਲੇ ਹਾਲਾਤ ਕੀ ਹੋਣਗੇ। ਤਾਂ ਧੰਨ ਨੇ ਇਹ ਲੋਕ ਜਿਹੜੇ ਇਸ ਵੇਲੇ ਹੰਢਾ ਰਹੇ ਨੇ। ਸਾਹਮਣੇ ਕਮਰਾ ਦੇਖੋ, ਉਹ ਦੇਖੋ, ਉਹਦੇ ਨਾਲ ਕਈ ਕਈ ਫੁੱਟ ਤੱਕਰ ਪਾਣੀ ਆ ਚੁੱਕਿਆ, ਲੱਗ ਚੁੱਕਿਆ। ਤਾਂ ਇਹ ਛੱਤ ਤੋਂ ਅਸੀਂ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਮਝਾ ਸਕੀਏ ਕਿ ਇੱਥੇ ਜ਼ਿੰਦਗੀ ਕਿਹੋ ਜਿਹੀ ਹੈ। ਪੂਰੇ ਪਿੰਡ ਦੇ ਚਾਰੇ ਪਾਸੇ ਪਾਣੀ ਹੈ। ਇਹ ਇੱਕ ਪਿੰਡ ਦੀ ਤਸਵੀਰ ਤੁਹਾਨੂੰ ਉਦਾਹਰਨ ਵਜੋਂ ਦਿਖਾਈ ਹੈ। ਐਸੀਆਂ ਤਸਵੀਰਾਂ ਤੁਹਾਨੂੰ ਸਾਰੇ ਪਿੰਡਾਂ ਦੀਆਂ ਨਜ਼ਰ ਆਉਣਗੀਆਂ ਕਿ ਪਿੰਡਾਂ ਦੇ ਲੋਕ ਇਸ ਵੇਲੇ ਰਹਿ ਕਿਹੜੇ ਹਾਲਾਤਾਂ 'ਚ ਰਹੇ ਨੇ। ਖੈਰ, ਜਦੋਂ ਇਹ ਕੁਦਰਤ ਦੀ ਮਾਰ ਆਣ ਪਈ ਹੈ, ਝੱਲਣੀ ਵੀ ਪੈਣੀ ਹੈ, ਮਜਬੂਰੀ ਹੈ, ਕੱਟਣੀ ਵੀ ਪੈਣੀ ਹੈ। ਪਰ ਐਸੇ ਇਹਨਾਂ ਦੇ ਹਾਲਾਤ ਦੇ ਵਿੱਚ ਅੱਜ ਹਰ ਇੱਕ ਮਦਦ ਦਾ ਹੱਥ ਅੱਗੇ ਵਧਣ ਦੀ ਲੋੜ ਹੈ। ਜਿਹੜਾ ਵੀ ਕੋਈ ਸਹਾਇਤਾ ਕਰ ਸਕਦਾ, ਮਦਦ ਕਰ ਸਕਦਾ, ਕਿਸੇ ਵੀ ਤਰੀਕੇ ਦੀ ਮਦਦ ਹੋ ਸਕਦੀ ਹੈ, ਉਹ ਇਹਨਾਂ ਜਿਹੜੇ ਦੁੱਖਾਂ ਦੇ ਮਾਰੇ ਗਏ ਨੇ ਲੋਕ, ਜਿਹੜੇ ਇਸ ਵੇਲੇ ਸੰਤਾਪ ਭੋਗ ਰਹੇ ਨੇ, ਇਹਨਾਂ ਦੀ ਮਦਦ ਹੈ ਜਿਹੜੀ ਉਹ ਅੱਜ ਸਾਨੂੰ ਰਲ ਮਿਲ ਕੇ ਕਰਨੀ ਬਣਦੀ ਹੈ, ਕਿਉਂਕਿ ਦੇਸ਼ ਦਾ ਅਸੀਂ ਵੀ ਇਸੇ ਦਾ ਹਿੱਸਾ ਹਾਂ, ਪਰ ਅਸੀਂ ਵਾਹਿਗੁਰੂ ਦੀ ਕਿਰਪਾ ਅਸੀਂ ਥੋੜ੍ਹੇ ਜਿਹੇ ਦੂਰ ਬੈਠੇ ਹਾਂ, ਸੁਰੱਖਿਅਤ ਥਾਵਾਂ ਤੇ ਬੈਠੇ ਹਾਂ, ਪਰ ਇਹਨਾਂ ਵਿਚਾਰਿਆਂ ਦੇ ਹਿੱਸੇ ਆਈ ਹੈ ਇਹ ਪਾਣੀ ਦੀ ਬਰਬਾਦੀ, ਇਹ ਦਰਿਆਵਾਂ ਦੀ ਬਰਬਾਦੀ, ਇਹ ਬਾਰਡਰ ਦਾ ਖੌਫ। ਹੜ੍ਹਾਂ ਦੇ ਪਾਣੀ 'ਚ ਚਾਰੇ ਪਾਸਿਓਂ ਘਿਰੇ ਭਾਰਤ ਪਾਕਿਸਤਾਨ ਸਰਹੱਦ ਦੇ ਅਖੀਰਲੇ ਪਿੰਡ Ferozepur ਜ਼ਿਲ੍ਹੇ ਦੇ ਭਖੜਾ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਥੋਂ ਦੇ ਹਾਲਾਤ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ 'ਚ ਘਿਰੇ ਲੋਕਾਂ ਦੀ ਜ਼ਿੰਦਗੀ ਕਿੰਨੀ ਕੁ ਔਖੀ ਹੈ। ਮੇਰੇ ਪਿੱਛੇ ਤੁਸੀਂ ਦੇਖੋ, ਜਿਹੜੇ ਇਹ ਕਮਰੇ ਪਿੰਡ ਦਾ ਹਿੱਸਾ ਸੀ, ਇੱਥੇ ਪਸ਼ੂ ਡੰਗਰ ਬੰਨੇ ਸੀ, ਪਸ਼ੂਆਂ ਦਾ ਚਾਰਾ ਰੱਖਿਆ ਗਿਆ ਸੀ, ਛੱਪਰ ਪਾਇਆ ਗਿਆ ਸੀ, ਤਾਂ ਇਹ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇਸੇ ਤਰ੍ਹਾਂ ਪਿੰਡ ਦੇ ਆਸ-ਪਾਸ ਜਿੰਨੇ ਵੀ ਨੀਵੇਂ ਕਮਰੇ ਜਾਂ ਨੀਵੇਂ ਘਰ ਜਿਹੜੇ ਖੇਤਾਂ ਦੇ ਵਿੱਚ ਸੀ, ਸਾਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਅਸੀਂ ਪਿੰਡ ਦੇ ਵਿੱਚ ਜਾਇਜ਼ਾ ਲੈਣ ਪਹੁੰਚੇ, ਪਿੰਡ ਦੇ ਹਾਲਾਤ ਸਮਝਣ ਦੇ ਲਈ ਪਹੁੰਚੇ, ਤਾਂ ਸਾਨੂੰ ਵੇਖ ਕੇ ਅੱਧਾ ਪਿੰਡ ਬਾਹਰ ਨਿਕਲਿਆ ਆ। ਰਜਿੰਦਰ, ਤਸਵੀਰਾਂ ਦਿਖਾਓ ਕਿ ਲੋਕਾਂ ਨੂੰ ਇਹ ਲੱਗਾ ਕਿ ਪੱਤਰਕਾਰ ਆਏ ਆ, ਸ਼ਾਇਦ ਸਾਡੀ ਆਵਾਜ਼ ਸੁਣੀ ਜਾਵੇ, ਸ਼ਾਇਦ ਸਾਡੀ ਆਵਾਜ਼ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚ ਜਾਵੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਹਾਲੇ ਤੱਕ ਕੋਈ ਕਿਸ਼ਤੀ ਕੁਸ਼ਤੀ ਨਹੀਂ ਆਈ, ਕਿਉਂਕਿ ਪਾਣੀ ਚਾਰੇ ਪਾਸੇ ਇੰਨਾ ਆ ਗਿਆ ਕਿ ਪਿੰਡ ਦੇ ਵਿੱਚ ਆਉਣ ਦਾ ਕੋਈ ਸਾਧਨ ਨਹੀਂ ਬਚਿਆ, ਬਸ਼ਰਤੇ ਕਿ ਤੁਸੀਂ ਮਜਬੂਰੀ ਵਸ ਪਾਣੀ ਦੇ ਵਿੱਚੋਂ ਰਿਸਕ ਲੈਂਦੇ ਹੋਏ ਤੁਹਾਨੂੰ ਲੰਘਣਾ ਪਏਗਾ। ਥੋੜੀ ਦੇਰ ਪਹਿਲਾਂ ਇੱਕ 8 ਮਹੀਨੇ ਦੇ ਬਿਮਾਰ ਬੱਚੇ ਨੂੰ ਉਸ ਦੀ ਨਾਨੀ ਤੇ ਮਾਂ ਪਾਣੀ ਦੇ ਵਿੱਚੋਂ ਉਸੇ ਖਤਰੇ ਨਾਲ ਖੇਡਦੇ ਹੋਏ ਹਸਪਤਾਲ ਲੈ ਕੇ ਗਈਆਂ। ਤਾਂ ਇਹ ਬੀਬੀਆਂ ਬਾਹਰ ਆ ਗਈਆਂ, ਦੇਖ ਕੇ ਆਪਣੀ ਆਪਣੀ ਗੱਲ ਕਰਨ ਲੱਗੀਆਂ ਕਿ ਭਾਈ ਸਾਡੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਨੇ। ਆ ਬੀਬੀ ਨਾਲ ਗੱਲ ਕਰ ਰਹੇ ਨੇ। ਬੀਬੀ, ਸਾਰਾ ਪਿੰਡ ਮੈਂ ਤੁਹਾਡਾ ਵੇਖਿਆ ਕਿ ਬਾਹਰ ਨਿਕਲਿਆ ਆ, ਕੀ ਹਾਲਾਤ ਆ ਪਿੰਡ ਦੇ, ਕਿੰਨੀ ਕੁ ਔਖੀ ਜ਼ਿੰਦਗੀ ਹੈ ਇੱਥੇ?
ਔਖੇ, ਜ਼ਿਆਦਾ ਹੀ ਔਖੇ ਹੈਗੇ, ਜ਼ਿਆਦਾ ਹੀ ਔਖੇ ਹੈਗੇ, ਤੂੜੀ ਤੋਂ, ਖਾਣ ਤੋਂ, ਪੀਣ ਤੋਂ।
ਅੱਛਾ, ਕੋਈ ਆਇਆ ਗੱਲਬਾਤ ਸੁਣ?
ਬਾਲਣ ਚੂੜੇ ਤੋਂ ਵੀ। ਕੋਈ ਨਹੀਂ ਆਇਆ ਸਾਡੇ ਵੇਲੇ, ਕੋਈ ਨਹੀਂ ਆਇਆ, ਨਾ ਕੋਈ ਕਿਸੇ ਸਾਡੀ ਸਾਰ ਲਈ ਹੈ, ਨਾ ਕੋਈ ਲੈ ਸਕਦਾ ਹੈ।
ਕੋਈ ਕਿਸ਼ਤੀ ਕੁਸ਼ਤੀ ਲੱਗੀ ਨਹੀਂ ਇੱਥੇ?
ਕੋਈ ਕਿਸ਼ਤੀ ਨਹੀਂ ਆਈ ਸਾਡੇ ਵੱਲ।
ਤਾਂ ਇਹ ਇਹਨਾਂ ਦਾ ਦੁੱਖ ਹੈ, ਇਹ ਦਰਦ ਹੈ। ਬੀਬੀ, ਕੋਈ ਆਇਆ ਨਹੀਂ ਗੱਲਬਾਤ ਸੁਣ ਤੁਹਾਡੀ?
ਨਹੀਂ, ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਇੱਥੇ ਆਇਆ ਸੀ। ਤੇ ਇੱਥੇ ਬਸ ਉੱਥੇ ਜੋ ਆਉਂਦੇ ਨੇ ਉੱਥੇ ਪਿੱਛੇ ਪਿੱਛੇ ਰਹਿ ਜਾਂਦੇ ਨੇ, ਇੱਥੇ ਕੋਈ ਵੀ ਨਹੀਂ ਆਉਂਦਾ। ਇਹ ਅੱਜ ਪਹਿਲੀ ਵਾਰ ਤੁਸੀਂ ਇੱਥੇ ਆਏ ਤੇ ਸਾਨੂੰ ਪਤਾ ਸੁਰ ਲੈਣ, ਖਬਰ ਦੇ ਲੈਣ, ਹੋਰ ਇੱਥੇ ਕੋਈ ਨਹੀਂ ਆਇਆ। ਆ ਪਾਣੀ ਦੇ ਵਿੱਚੋਂ ਲੰਘ ਕੇ ਜਾਈਦਾ, ਡੰਗਰ ਡੁੰਗਰਾ ਸਾਰੇ ਮਸੇ ਕੱਢ ਕੇ ਲਿਆਂਦੇ ਨੇ ਤੇ ਤੂੜੀ ਤਾਂ ਦਾ ਲੁੜ ਗਿਆ ਸਾਰਾ, ਬਹੁਤ ਬੁਰੀ ਹਾਲਤ ਹੈ।
ਬੀਬੀ, ਕਿਵੇਂ ਕੱਟ ਕਿਵੇਂ ਰਹੇ ਹੋ? ਨਿੱਕੇ ਨਿੱਕੇ ਜਵਾਕ ਹੈ ਤੁਹਾਡੇ ਘਰਾਂ, ਛੋਟੇ ਛੋਟੇ ਬੱਚੇ ਮੈਂ ਦੇਖ ਰਿਹਾ, ਬਜ਼ੁਰਗ ਨੇ।
ਹੁਣ ਫਿਰ ਕੀ ਕਰੀਏ, ਜਵਾਕ ਇਵੇਂ ਹੀ ਫਿਰ ਹੁਣ ਰਹਿਣਾ ਪੈਂਦਾ, ਹੁਣ ਕੀ ਕਰੀਏ ਫਿਰ, ਹੁਣ ਕਿੱਥੇ ਲੈ ਕੇ ਚਲੇ ਜਾਈਏ? ਹਾਂ, ਜਗ੍ਹਾ ਹੀ ਨਹੀਂ ਹੈਗੀ।
ਕੋਈ ਡਰ ਨਹੀਂ ਲੱਗਦਾ ਕਿ ਜੇ ਰਾਤ ਨੂੰ ਪਾਣੀ ਆ ਗਿਆ?
ਡਰ ਹੁਣ ਬੱਚੇ ਡਰਦੇ ਨੇ, ਹੁਣ ਕੀ ਕਰੀਏ, ਹੁਣ ਨਹੀਂ ਫਿਰ ਰਹਿਣਾ ਪੈਂਦਾ, ਹੁਣ ਕੀ ਕਰੀਏ, ਬੱਚੇ ਬਹੁਤ ਡਰਦੇ ਨੇ।
ਕਿ ਇਸ ਤੋਂ ਪਹਿਲਾਂ ਜਦੋਂ ਪਾਣੀ ਆਇਆ ਉਦੋਂ ਕਿੰਨਾ ਕੁ ਮਾੜਾ ਹਾਲ ਸੀ?
ਬਹੁਤ ਬੁਰਾ ਹਾਲ ਸੀ, ਬਹੁਤ ਜ਼ਿਆਦੇ।
ਬੀਬੀ, ਤੁਸੀਂ ਤਾਂ ਆਪਦੀ ਉਮਰ 'ਚ ਕਈ ਵਾਰੀ ਇਦਾਂ ਦੇ ਹਾਲਾਤ ਵੇਖ ਲਏ, ਪਾਣੀ ਆਉਂਦਾ ਹੀ ਰਹਿੰਦਾ।
ਬੜੇ ਹਾਲਾਤ ਵੇਖ ਲੈਣਾ। ਉਹ ਸਾਡੀ ਟਾਹਣੀ ਭੱਜੀ ਹੋਈ, ਉਹ ਮਾਲ ਹਾਰੇ ਡਿੱਗ, ਤੂੜੀ ਸਾਡੇ ਹਾਰੀ ਲੁੜ੍ਹ ਗਈ, ਦੋ ਡੰਗਰ ਸੂਮਣ ਹਾਰੇ ਲੁੜ੍ਹ ਗਏ ਨੇ। ਹਾਂ।
ਬੀਬੀ, ਤੁਸੀਂ ਮਨ ਖਰਾਬ ਕਰਿਆ, ਅੱਖਾਂ ਭਰਿਆ ਤੁਸੀਂ।
ਪਾਣੀ ਦੇ ਵਿੱਚ ਹਾਂ।
ਪਸ਼ੂ ਰੁੜ ਗਏ ਤੁਹਾਡੇ?
ਹੋਰ ਲੁੜ੍ਹ ਗਏ ਹਾਰੇ ਸਾਡੇ, ਤੂੜੀ ਲੁੜ੍ਹ ਗਈ ਤੇ ਆਹ ਪਾਣੀ ਦੇ ਵਿੱਚੋਂ ਡੰਗਰ ਲਿਆਂਦੇ ਨੇ ਟਪਾ ਤੇ। ਹਾਂ।
ਹੋਰ ਪਸ਼ੂ ਹੈਗਾ ਹੁਣ?
ਹੁਣ ਇੱਕ ਵੱਛੀ ਐਡੀ ਕੁ ਰਹਿ ਗਈ।
ਤੇ ਉਹ ਪਤਾ ਨਹੀਂ ਲੱਗਿਆ ਕਿ ਕੀ ਹੋਇਆ?
ਪਤਾ ਹੀ ਕੋ ਲੱਗਾ, ਪਾਣੀ ਜ਼ਿਆਦਾ ਚੜ੍ਹ ਗਿਆ, ਰਾਤ ਨੂੰ ਪਿੰਡ ਹਾਂ ਗਏ ਤੇ ਦੂਜੇ ਨੂੰ ਕੋਨੀ ਸਾਡੇ ਪਤਾ ਲੱਗਾ, ਬਾਨੂੰ ਤੇ ਹਾਂ ਗਏ ਨੇ, ਮੰਜੇ ਕਾਢ ਤੇ ਬਾਹਰ, ਪਿੱਪਲ ਸਾਡਾ ਨਾਂ ਹੈਗਾ।
ਹੁਣ ਗੁਜ਼ਾਰੇ ਨੂੰ ਹੋਰ ਪਸ਼ੂ ਹੈ ਨਹੀਂਗਾ?
ਨਾ, ਇੱਕ ਐਡੀ ਕੁ ਵੱਛੀ ਹੈਗੀ ਬਸ।
ਉਹ ਕਿੰਨੇ ਸਾਲਾਂ ਨੂੰ ਅਜੇ ਬਣੂ ਉਹ ਤਾਂ?
ਉਹ ਪੈ ਜਾਂਦੇ ਕੋਈ 2 ਸਾਲ ਤੇ ਹਨ। ਹਾਂ, ਇੰਨੇ ਕੁ ਪੈ ਜਾਣੀ, 5 ਸਾਲ ਪੈ ਜਾਣ, 10 ਪੈ ਜਾਵਣ, ਇੰਨਾ ਕੁ ਦਿਨ ਪੈ ਜਾਵਣ।
ਪਰਿਵਾਰ ਚ ਕੌਣ ਕੌਣ ਆ?
ਮੈਂ ਇੱਕੋ ਕੁ ਹੈਗੀ ਹਾਂ।
ਤੇ ਗੁਜ਼ਾਰਾ ਹੁਣ ਕਾਹਦੇ ਨਾਲ ਕਰਨਾ ਹੈ?
ਹੁਣ ਬਸ ਇਵੇਂ ਗੁਜ਼ਾਰਾ ਕੀਤੀ ਜਾਂਦੇ, ਕੋਈ ਮੋਟ ਤੂੜੀ ਤੇ। ਹਾਂ, ਦੋਵੇਂ ਜੀ ਹੈਗੇ ਆ, ਕੁੜੀ ਹੈਗੀ ਉਹ ਵਿਆਹ ਦਿੱਤੀ, ਉਹ ਆਦੇ ਘਰੇ ਬੈਠੀ ਹੈ।
ਤਾਂ ਇਹ ਇਹਨਾਂ ਦੀਆਂ ਦਰਦ ਦੀਆਂ ਛੋਟੀਆਂ-ਛੋਟੀਆਂ ਕਹਾਣੀਆਂ, ਇਹਨਾਂ ਦੇ ਦੁੱਖ, ਤਾਂ ਹੀ ਸ਼ਾਇਦ ਇਹ ਸਾਨੂੰ ਦੇਖ ਕੇ ਬਾਹਰ ਨਿਕਲੇ ਆਏ ਔਰ ਕਹਿੰਦੇ ਜੀ ਸਾਡੇ ਕੋਲ ਤਾਂ ਕਦੇ ਕੋਈ ਆਇਆ ਨਹੀਂ, ਪਹਿਲੀ ਵਾਰੀ ਤੁਸੀਂ ਆਏ ਹੋ ਤਾਂ ਹੀ ਸਾਰਾ ਪਿੰਡ ਬਾਹਰ ਨਿਕਲਿਆ ਆਇਆ। ਵੈਸੇ ਤੁਸੀਂ ਦੇਖੋ, ਜੇ ਕਿਸੇ ਪਿੰਡ 'ਚ ਜਾਈਏ ਤਾਂ ਕਿਸੇ ਨੂੰ ਘਰ 'ਚੋਂ ਆਵਾਜ਼ ਮਾਰਨੀ ਪੈਂਦੀ ਹੈ ਕਿ ਭਾਈ ਤੁਹਾਡੀ ਗੱਲ ਸੁਣਨ ਆਏ ਹਾਂ ਅਸੀਂ, ਬਾਹਰ ਆ ਜਾਓ। ਪਰ ਇਹਨਾਂ ਦੇ ਇਸ ਹਾਲਾਤ ਨੂੰ ਵੇਖ ਕੇ ਪਤਾ ਲੱਗ ਗਿਆ ਕਿ ਸਾਰਾ ਪਿੰਡ ਬਾਹਰ ਆ ਗਿਆ, ਆਪਣੀ ਆਪਣੀ ਗੱਲ ਕਰਨੀ ਚਾਹੁੰਦਾ ਕਿ ਸਾਡੇ ਹਾਲਾਤ ਸੁਣੋ, ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਓ, ਸਾਡੀ ਸੁਣਨ ਵਾਲਾ ਕੋਈ ਨਹੀਂ ਹੈ ਇੱਥੇ। ਇਹਨਾਂ ਕੋਲੇ ਕਿਸ਼ਤੀ ਨਹੀਂ ਆਈ। ਆ ਬੀਬੀ ਵਿਚਾਰੀ, ਦੋ ਪਸ਼ੂ ਕਹਿੰਦੇ ਰੁੜ ਗਏ ਪਾਣੀ ਦੇ ਵਿੱਚ, ਛੋਟੀ ਜਿਹੀ ਬੱਚੀ ਬਚੀ ਆ, ਉਹ 5-7 ਸਾਲਾਂ ਨੂੰ ਅਜੇ ਤਿਆਰ ਹੋਊਗੀ। ਵੀਰ, ਤੁਸੀਂ ਆ ਜਾਓ ਇੱਧਰ। ਬਾਈ ਕੀ ਆਜੋ, ਤੁਹਾਡੇ ਨਾਲ ਗੱਲ ਕਰਦਾ। ਕੋਈ ਨਹੀਂ, ਕੋਈ ਨਹੀਂ ਵੀਰ, ਦੱਸ ਪਿੰਡ ਦੇ ਹਾਲਾਤ ਦੱਸ, ਕੋਈ ਗੱਲ ਨਹੀਂ, ਸੰਗਦਾ ਕਿਉਂ ਆ? ਤਾਂ ਇਹ ਭੋਲੇ ਲੋਕ ਨੇ, ਇਹਨਾਂ ਨੂੰ ਕੋਈ ਬਹੁਤੀ ਗੱਲ ਕਰਨੀ ਨਹੀਂ ਆਉਂਦੀ। ਬਾਪੂ, ਤੁਸੀਂ ਦੱਸ ਦਿਓ। ਨਹੀਂ, ਉਹ ਦੱਸ ਦੇ, ਚੱਲ ਮੈਨੂੰ ਕੈਮਰਾ ਨਹੀਂ ਚੱਲਦਾ, ਮੈਨੂੰ ਵੈਸੇ ਦੱਸ ਤੁਹਾਡੇ ਪਿੰਡ ਦੇ ਹਾਲ ਕੀ ਚ, ਉਹ ਮੈਨੂੰ ਦੱਸ ਦੇ।
ਪਾਣੀ ਦੇ ਹਾਲਤ ਸਾਡੇ ਬੁਰੀ, 88 ਚ ਬੁਰੀ ਹੋਈ ਆ ਸਾਡੇ ਨਾਲ। ਉਹ ਤਰ੍ਹਾਂ ਪਾਣੀ ਜ਼ਿਆਦਾ ਪਾਣੀ ਚੜ੍ਹ ਗਿਆ, ਅਸੀਂ ਚੜ੍ਹੇ ਬੱਚੇ ਲੈ ਕੇ ਰਾਤ ਨੂੰ ਜਿਹਦੇ ਸੱਦੇ ਰਾਤ ਦੇ ਉੱਪਰ ਚੜ੍ਹ ਜਾਣਾ ਕੋਠਿਆਂ ਦੇ। ਕੋਠਾ ਬੱਚੇ ਸਵਾਣੇ ਆ, ਰਾਤ ਨੂੰ ਬਾਰਿਸ਼ ਪੈਂਦੀ, ਫੇਰ ਅੰਦਰ ਵੜਨੇ ਆ। ਦੇਖ ਜਾ, ਸਾਡਾ ਹਾਲ ਬੁਰਾ ਭੈੜਾ ਹੈ। ਨਾ ਸਾਡੇ ਕੋਲ ਰਾਸ਼ਨ ਆਇਆ, ਕੁਛ ਵੀ ਨਹੀਂ ਆਉਂਦਾ। ਚਾਰ ਚੁਫੇਰੇ ਪਾਣੀ ਵਿਚਾਲੇ ਅਸੀਂ ਬੈਠੇ ਹਾਂ।
88 ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ?
88 ਬਹੁਤ ਹੀ ਹੋਇਆ ਸੀਗਾ, ਹੁਣ ਜ਼ਿਆਦਾ ਉਸ ਹੋ ਗਿਆ, ਸਾਡਾ ਧਾਨ ਸਾਰੇ ਰੁੜ੍ਹ ਗਿਆ। ਕਿੱਧਰ ਜਾਈਏ ਅਸੀਂ?
ਇਹ ਤਰਾਸਦੀ ਹੈ, ਦੁੱਖ ਹੁੰਦਾ ਹੈ। ਇਹਨਾਂ ਦੀਆਂ ਇਹ ਗੱਲਾਂ ਡਰਾਉਂਦੀਆਂ ਨੇ, ਝੰਜੋੜ ਦਿੰਦੀਆਂ ਨੇ ਤੁਹਾਨੂੰ ਕਿ ਆਖਿਰ ਇਹਨਾਂ ਦਾ ਹੋਏਗਾ ਕੀ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਇਹਨਾਂ ਦੀਆਂ ਜ਼ਮੀਨਾਂ ਦੇ ਜਿਹੜੇ ਰਿਕਾਰਡ ਦੇ ਮੁਤਾਬਕ ਇਹਨਾਂ ਦੇ ਨਾਮ ਤੇ ਨਹੀਂ ਹੈ ਬਹੁਤੀਆਂ, ਜ਼ਿਆਦਾਤਰ ਜ਼ਿਆਦਾ ਕਿਸਾਨਾਂ ਦੇ ਜ਼ਮੀਨਾਂ, ਤਾਂ ਉਹਨਾਂ ਨੂੰ ਉਹਦੇ ਬਦਲੇ ਹੁਣ ਮੁਆਵਜ਼ਾ ਵੀ ਨਹੀਂ ਮਿਲਦਾ।
ਘਰ ਜਿਹੜੇ ਨੇ ਲਾਲ ਲਕੀਰ ਵਾਲਾ ਮਸਲਾ ਅੜ ਜਾਂਦਾ, ਤਾਂ ਐਸੇ ਦੇ ਵਿੱਚ ਇਹ ਆਪਣੀ ਬਰਬਾਦੀ ਅੱਖਾਂ ਦੇ ਸਾਹਮਣੇ ਵੇਖਣ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਸਕਦੇ। ਪਰ ਫਿਲਹਾਲ ਕਹਿੰਦੇ ਨੇ ਕਿ ਘੱਟੋ ਘੱਟ ਜ਼ਿੰਦਗੀ ਤਾਂ ਬਚੇ। ਇਹਨਾਂ ਨੂੰ ਕਿਸ਼ਤੀਆਂ, ਇਹਨਾਂ ਨੂੰ ਰਾਸ਼ਨ ਪਾਣੀ, ਪਸ਼ੂਆਂ ਲਈ ਚਾਰਾ ਤੇ ਮੈਡੀਕਲ ਸਹਾਇਤਾ, ਇਸ ਦੀ ਫਿਲਹਾਲ ਬਹੁਤ ਜ਼ਰੂਰਤ ਹੈ। ਪ੍ਰਸ਼ਾਸਨ ਸੁਣ ਰਿਹਾ ਹੋਵੇਗਾ ਤਾਂ ਇਹ ਭਖੜਾ ਹੈ ਨਾ ਜੀ, ਭਖੜਾ ਪਿੰਡ ਹੈ Ferozepur ਦਾ, ਹੁਸੈਨੀ ਵਾਲੇ ਤੋਂ ਅੱਗੇ। ਤਾਂ ਪ੍ਰਸ਼ਾਸਨ ਜ਼ਿੰਮੇਵਾਰੀ ਸਮਝੇ ਤੇ ਭਖੜਾ ਪਿੰਡ ਦੇ ਵਿੱਚ ਆ ਕੇ ਸਾਰ ਲਵੇ। ਹਾਲਾਂਕਿ ਇਸ ਦੇ ਆਸ-ਪਾਸ ਜਿਹੜੇ ਹੋਰ ਵੀ ਪਿੰਡ ਨੇ, ਇੱਥੇ ਵੀ ਕਿਸ਼ਤੀਆਂ ਦੀ ਕਮੀ ਹੈ, ਕਿਸ਼ਤੀਆਂ ਦੀ ਬਹੁਤ ਜ਼ਰੂਰਤ ਹੈ ਤੇ ਬਾਕੀ ਪ੍ਰਬੰਧ ਕਰਨ ਦੀ ਬਹੁਤ ਜ਼ਰੂਰਤ ਹੈ। ਕੈਮਰਾਮੈਨ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News18, ਪਿੰਡ ਭਖੜਾ, ਭਾਰਤ ਪਾਕਿਸਤਾਨ ਸਰਹੱਦ, Ferozepur.